ਓ ਹੋ ਹੋ, ਨਾਟ ਗਿਆ ਨਾ ਇੱਧਰ, ਨਾਟ ਗਿਆ ਨਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਛੱਡ ਕਲੱਚ ਮੜ ਜਾ ਕੇ। ਇਹਦੀ ਮੈਨੂੰ ਕਲੱਚ ਪਲੇਟ ਡਾਊਨ ਲੱਗਦੀ ਹੈ। ਉਹ ਪਹਿਲਾ ਗੇਅਰ ਪਾ, ਪਹਿਲਾ ਪਹਿਲਾ ਪਾ, ਪਹਿਲਾ।
ਵਾਹ ਜੀ ਵਾਹ, ਵਾਹ ਜੀ।
ਲਓ ਜੀ ਮਿੱਤਰੋ, ਕਰਤੇ ਬੱਟ ਬਾਈ ਨੇ ਪੂਰੇ। ਇਹ ਇਹ ਫਿਰ ਕਿਹੜਾ ਉਹਦਾ ਕਾਰ ਵਾਲਾ ਸਿਸਟਮ ਲਾਇਆ ਵਾ ਕੋਈ, ਕਿਵੇਂ ਲਾਇਆ ਵਾ?
नहीं, ये ना ड्रोन का रिमोट है।
ਡਰੋਨ ਦਾ ਰਿਮੋਟ ਹੈ, ਠੀਕ ਹੈ।
हाँ,
ਅੱਛਾ, ਡਰੋਨ ਨਾਲ ਆਪਰੇਟ ਹੁੰਦਾ ਇਹ,
नहीं, ड्रोन में ना मॉडिफिकेशन किए हैं, जो सर्वो मोटर है, पावरफुल मोटर है, बी एल डी सी motor है ना, उन्हीं में तो मॉडिफिकेशन करके जो क्लच, स्टीयरिंग, ब्रेक है, रेस है, वो सारे अपन इस पर कंट्रोल करते हैं।
ਠੀਕ ਹੈ। ਹਾਂ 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 ਹਾਂ, ਠੀਕ ਹੈ। ਉਹ ਇਹਦੇ ਵਿੱਚ ਹੀ ਆ ਹੁਣ ਸਾਰਾ, ਇੱਥੋਂ ਆਪਰੇਟ ਹੁੰਦਾ, ਸਟੰਟ ਵੀ ਕਰ ਦਿੰਦਾ ਇੱਥੋਂ।
हाँ, सारा इतना। हाँ।
लेके दिखाऊंगा।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਆ ਮਗਰਲੇ ਪਾਸੇ ਤੁਸੀਂ ਗੁੜ ਗੁੜ ਦੇਖ ਕੇ ਤਾਂ ਸਮਝ ਗਏ ਹੋਣੇ ਅੱਜ ਕਿੱਥੇ ਪਹੁੰਚੇ ਹੋਏ ਅਸੀਂ। ਤੇ ਅੱਜ ਪਹੁੰਚੇ ਵੀ ਜੀ ਆਪਣੇ ਦੀਪਕ ਵੀਰੇ ਕੋਲੇ। ਅਹ ਕਿਹੜਾ ਜੀਂਦ ਆ ਜਨ ਜੀਂਦ ਨਗੌਰਾ ਗਾਉਂ, ਨਗੌਰਾ, ਨਗੌਰਾ, ਨਗੂਰਾ, ਜ਼ਿਲ੍ਹਾ ਕਿਹੜਾ ਆ ਜਾਂਦਾ?
नगूरा गांव, नगूरा, जींद,
ਜੀਂਦ, ਜੀਂਦ, ਜੀਂਦ। ਤੇ ਜੀਂਦ ਏਰੀਏ ਚ ਆਏ ਹਾਂ ਅਸੀਂ। ਅਕਸਰ ਜਦ ਕੋਈ ਸੌਦਾ ਪੱਤਾ ਲੈਣਾ ਹੁੰਦਾ ਨਾ, ਚਾਹੇ ਲੇਜ਼ਰ ਕਰਾਏ ਚਾਹੇ ਤੂੜੀ ਵਾਲੀ ਮਸ਼ੀਨ ਆ, ਅਸੀਂ ਜੀਂਦ ਏਰੀਏ 'ਚ ਨੂੰ ਪਹੁੰਚਦੇ ਹਾਂ। ਸਭ ਤੋਂ ਪਹਿਲਾਂ ਫੋਨ ਦੀਪਕ ਬਾਈ ਨੂੰ ਆਉਂਦਾ ਆਪਣੇ ਨੂੰ। ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੋਂ ਲੇਜ਼ਰ ਕਰਾ ਲੈ ਕੇ ਗਿਆ ਤਾ ਐਗਰੀ ਪ੍ਰਾਈਮ ਦਾ, ਪਹਿਲਾਂ ਉੱਨੀ ਵੀਹ ਚ ਲੈ ਕੇ ਗਿਆ ਤਾ ਨਾ ਮੈਂ, ਵੀਹ ਇੱਕੀ ਚ, ਉੱਨੀ 'ਚ ਸ਼ਾਇਦ ਤੁਸੀਂ ਲਿਆ ਤਾਂ ਪਤਾ ਨਹੀਂ, ਹਾਂ ਵੀਹ ਇੱਕੀ ਚ ਲੈ ਕੇ ਗਿਆ ਤਾ ਮੈਂ।
बीस इक्की। हाँ
ਤੇ ਇੱਥੇ ਨਾ ਨਰਵਾਣੇ 'ਚ ਬਣਦੀ ਆ ਉਹ, ਸੇਮ ਟੂ ਸੇਮ, ਮਤਲਬ ਜਗਤਜੀਤ ਦੇ ਸਿਸਟਮ ਵਾਂਗ ਸੇਮ ਟੂ ਸੇਮ ਆ ਉਹ। ਤੇ ਦੋ ਸਾਲ ਚਲਾਈ ਬਹੁਤ ਸੋਹਣੀ ਚੱਲੀ।
ਇੱਥੋਂ ਹੀ ਮੈਂ ਦੂਜਾ
ਦੂਜਾ ਲੈ ਕੇ ਗਿਆ ਫਿਰ ਜਗਤਜੀਤ ਦਾ ਜਿਹੜਾ ਸਪੋਰਟਸ ਪਲੱਸ ਹੈ। ਤੇ ਅੱਜ ਹੁਣ ਸ਼ਿੰਦੇ ਨੇ ਲੈਣਾ ਲੇਜ਼ਰ ਕਰਾਏ ਦਾ, ਐਗਰੀ ਜ਼ੋਨ ਦਾ ਵਿਕ ਗਿਆ, ਇਹ ਕਹਿੰਦਾ ਵੀ ਮੈਂ ਜਗਤਜੀਤ ਲੈਣਾ, ਤੇ ਅੱਜ ਹੁਣ ਪਹੁੰਚੇ ਹੋਏ ਆ। ਤੇ ਆਹ ਚੀਜ਼ ਦੇਖ ਕੇ ਨਾ ਮੈਨੂੰ ਗੋਗੀ ਦੀ ਗੱਲ ਯਾਦ ਆ ਗਈ। ਗੋਗੀ ਗੋਗੀ ਬੜਾ ਸ਼ੌਕੀਨ ਹੁੰਦਾ
हाँ, गोगी रुदन ताऊ आ रहे थे।
ਗੋਗੀ, ਹਾਂ ਗੋਗੀ ਆ ਡੈਡੀ ਉਹਦੇ ਬਹੁਤ ਆਉਂਦੇ ਆ। ਤੇ ਇਹਦੇ ਵਿੱਚ ਮੈਨੂੰ ਸਮਝਾ ਪਹਿਲਾਂ ਵੀ ਕੀ ਫਲੇਵਰ ਕੀ ਹੁੰਦਾ ਇਹ।
ਦੇਖ ਤੇ
तमाकू है कल्ला, हम्म, कोई फ्लेवर नहीं।
ਅੱਛਾ, ਕੱਲਾ ਤਮਾਕੂ ਹੈ ਇਹ। ਜਿਹੜੇ ਇੱਕ ਦੂਜੇ ਵੀ ਮਿਲਦੇ ਹੁੰਦੇ ਆ ਬਣਾਉਟੀ ਜੇ ਦੂਜੇ ਆਪਣੇ ਜਿਨ੍ਹਾਂ 'ਚ ਫਲੇਵਰ ਜਿਹਾ ਪੈਂਦਾ ਹੁੰਦਾ, ਉਹ ਸਿਸਟਮ ਹੋਰ ਹੁੰਦਾ।
ना ना, वो को नहीं सिस्टम, वो अलग है।
ਅੱਛਾ, ਉਹ ਅਲੱਗ ਹੁੰਦਾ।
हम्म,
ਇਹ ਤੁਹਾਡੇ ਘਰ ਘਰ ਪਏ ਆ, ਇਹ ਕੋਈ ਰੋਕ ਟੋਕ ਨਹੀਂ ਸਰਕਾਰ ਦੀ ਜਾਂ ਕੁਛ, ਇਹ ਖਰਾਬ ਨਹੀਂ ਕਰਦੇ?
तकरीबन कोई रोक टोक नहीं। ना ना
ਦੇਖ ਲੈ ਗੁੜ ਗੁੜ ਕਰਕੇ।
ਨਹੀਂ, ਮੈਂ ਨਹੀਂ ਕਰਨੀ, ਖਿੱਚ ਦੂੰ ਸਾਰਾ ਕੁਝ ਅੰਦਰੋਂ।
ना ना, कुछ नहीं कहते।
ਨਹੀਂ ਖਿੱਚਦਾ, ਦੇਖ ਤਾਂ ਸਹੀ ਕਿਆ।
ਨਹੀਂ, ਇਹ ਫਿਰ ਤੰਬਾਕੂ ਵਾਂਗ ਆ ਗਿਆ ਨਾ ਇਹ ਨਾ।
तमाकू
ਕਦ ਉਹ ਮਤਲਬ ਕਰਦੇ ਤਾਂ ਹੁਣੇ ਥੋੜਾ ਬਹੁਤਾ ਕਿ ਨਹੀਂ ਜਮਾ ਵੀ ਨਹੀਂ?
ਨਾ ਨਾ, ਜਮਾ ਨਹੀਂ।
ਇਹ ਚੰਗਾ ਠੀਕ ਹੁੰਦਾ ਇਹ
ਹਾਂ ਹਾਂ, ਠੀਕ ਆ,
पानी में को आवा घूम गया,
ਇਹਦਾ
ਪਾਣੀ ਆ ਵਿੱਚ।
ਪਾਣੀ,
ਬਾਈ ਦਾ ਘੱਟ ਹੈ, ਠੀਕ ਹੈ।
नीचे पानी है, ऊपर ये हो गया।
ਠੀਕ ਹੈ।
ਇਹਦਾ ਬਾਈ ਦਾ ਰੋਗ ਨੂੰ ਘੱਟ ਹੈ।
ਅਸੀਂ ਪਿੰਡਾਂ 'ਚ ਨੂੰ ਵੀ ਆਉਨੇ ਆ, ਕੱਲੀ ਕੱਲੀ ਦੁਕਾਨ ਦੇ ਬਾਹਰ ਪਏ ਆ ਹਨਾ।
हम्म,
ਇੱਕ ਆਹ ਵਧੀਆ ਬੈਰਿੰਗ ਬੈਰਿੰਗ ਸਿਸਟਮ ਹੁੰਦਾ, ਥੱਲੇ
बाहर
ਬਾਬਾ।
ਘੁੰਮ ਜਾਂਦਾ।
ਦੇਖ ਕੇ ਰੋਗ
ਨਹੀਂ ਖਰਾਬ ਕਰੂਗਾ,
देख लगे।
ਕੱਟੇ ਜਾਣਗੇ ਤੇ ਖਰਾਬ ਨੂੰ ਕਿਆ ਹੈ, ਸਾਈਡ ਤੇ ਬਹਿ ਕੇ ਜਾਣਾ।
ਨਹੀਂ ਖਰਾਬ ਕਰੂਗਾ।
<laughs> ना ना, इसका कोई कोई वो नहीं इसका।
ਤੇ
कोई नशा नहीं इसमें।
ਇੱਥੇ ਆ ਕੇ ਜੀ ਬੜਾ ਲੱਗਦਾ ਜੀ, ਬਹੁਤ ਜੀ ਲੱਗਦਾ ਉਰੇ ਆ ਕੇ।
कोई नशा नहीं, कोई साइड इफेक्ट।
ਇੱਕ ਮਤਲਬ ਪਰਾਂ ਤਰ੍ਹਾਂ ਦਾ ਨਾ ਪੂਰਾ ਐਨ ਪਰਿਵਾਰ ਵਾਂਗ ਹੁੰਦੇ ਆ ਉਰੇ ਬੈਠ ਜਾਂਦੇ ਆ ਕੇ। ਤੇ ਦੀਪ ਕੋਨੀ ਵੀ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਉੱਥੇ ਵੀ ਆਪਣੇ ਕੋਲੇ। ਤੇ ਆਹ ਚੀਜ਼ ਸਭ ਤੋਂ ਯੂਨੀਕ ਹੈ, ਅਸੀਂ ਜਦ ਵੀ ਆਉਂਦੇ ਹਾਂ ਅਸੀਂ ਬਲੌਗ ਦੇ ਵਿੱਚ ਸਾਂਝੀ ਕਰਦੇ ਹੁੰਦੇ ਹਾਂ।
आप हाँ, ये आप बंद करें, आग लगा दे फिर मक्खी मुक्खी कौन बड़ा।
ਅੱਛਾ, ਮੱਖੀ ਮੁੱਖੀ ਤੇ ਫਿਰ ਇਹਨੂੰ ਬੰਦ ਕਰ ਦੇਣਾ, ਠੀਕ ਹੈ।
हाँ।
ਤੇ ਪੂਰਾ ਤੋਪ ਵਾਲਾ ਹੀ ਕੰਮ ਹੈ, ਹੈਨਾ?
<laughs>
ਹੋਰ ਫਸਲਬਾੜੀ ਠੀਕ ਹੈ?
हाँ, ठीक है भाई।
ਅੱਜ ਹੁਣ ਦਵਾ ਫਿਰ ਸਾਨੂੰ ਗੋਲੀ ਦਵਾ ਕੋਈ ਲੇਜ਼ਰ ਕਰਾ।
दिवांगे ਕੱਢਾਂਗੇ ਕੋਈ ਨਾ ਕੋਈ।
ਹੁਣ ਲੇਜ਼ਰ ਕਰਾ ਦੇਖਦੇ ਫਿਰਦੇ ਆ। ਤੇ ਇੱਧਰ ਮਿਲੋ ਛੋਟੇ ਵੀਰ ਨੂੰ।
ਜ਼ਰੂਰ ਦਵਾਵਾਂਗੇ।
ਤੇ ਹੋਰ ਠੀਕ ਠਾਕ ਹੋ?
ਵਧੀਆ ਜੀ।
ਸੱਟ ਤਾਂ ਨਹੀਂ ਵੱਜੀ, ਬਚੋ ਹੋ ਗਿਆ?
ਨਹੀਂ ਬਚ ਗਿਆ।
ਪੌੜੀ ਪਰ ਤੇ ਛਾਲ ਮਾਰੀ ਹੈ। ਉਹ ਵੀ ਖੜਾ ਦੂਜਾ ਕਰਾ, ਉਹਦੇ ਤੇ ਹੀ ਮਾਰਨੀ ਗਾ। ਮੇਰੇ ਕੋਲ ਉਦਾਂ ਦਾ ਹੀ ਤਾਂ ਪਹਿਲਾਂ ਦਿਖਾ ਲਿਆ ਮਰਦੇ ਇੱਕ ਵਾਰ।
Sports model.
Support ਮਾਰ ਆਜੋ ਭਾਬ ਲੈ ਜੀ। ਉਦਾਂ ਕਰਵਾ ਲਿਆ ਅੱਜ ਬਸ ਫਿਰ ਪਾਰਟੀ ਅੱਜ ਛਿੰਦੇ ਨੇ ਕਰ ਦੇਣੀ ਹੈ।
ਪਾਰਟੀ ਤੇ ਕੋਈ ਚੱਕਰ ਨਹੀਂ ਬਾਈ।
ਸੌ ਰੁਪਏ ਵਾਲੀ ਗੁਲਾਬ ਜਾਮਣ ਖਾਣੀ ਹੈ, ਇੰਨੀ ਕਿ ਜਿਹੜੀ ਦਿੰਦੇ ਹੁੰਦੇ ਆ, ਗਰਮ ਗੁਲਾਬ ਜਾਮਣ ਦਿੰਦੇ ਆ ਨਾ। ਪੂਰੇ ਮਹਿੰਗੇ ਜਿਹੇ ਹੋਟਲ 'ਚ ਬੈਠਣਾ ਅੱਜ ਫਿਰ, ਕਿ ਨਹੀਂ ਛਿੰਦੇ?
ਸਹੀ ਆ ਬਈ।
घर है, महंगा ਹੋਟਲ ਹੈ।
ਐਗਰੀ ਜ਼ੋਨ ਵੀ ਇਹਦਾ ਵਧੀਆ ਵਿਕ ਗਿਆ, ਬਹੁਤ ਵਧੀਆ ਵਿਕ ਗਿਆ।
सिंधा कौन मारता
ना, ठीक बिक गया इसका।
ਹਾਂ, ਚੌ ਜਮਾ ਨਵਾਂ ਕਰਾਹ ਵੇਚਦਾ ਜੀ।
अपने नहीं चलता एग्री जोन का।
ਇੱਧਰ ਨਹੀਂ ਫਿਰ ਮਾਰਕੀਟ ਦੇ ਹਿਸਾਬ ਨਾਲ ਤਾਂ ਹੈ।
ना।
ਆਪਣੇ ਤਾਂ ਬਹੁਤ
अपने तो ये
ਜਗਤਜੀਤ ਤੁਹਾਡੇ ਬਹੁਤ ਹੈ।
ਆ।
इनके बिकने ही दो साल तो लग गए हैं अपने।
मारे जगत जीत का यो अगली प्राम
ਠੀਕ ਹੈ,
हाँ, एग्री जोन का।
मारे का अगली प्राम कर का जगत जीत के हैं।
ਏਰੀਏ ਏਰੀਏ ਦੇ ਹਿਸਾਬ ਨਾਲ ਆਉਂਦੇ ਨੇ।
ਜਗਤਜੀਤ ਦੇ, ਹਾਂ ਜਗਤਜੀਤ ਦਾ ਸਾਰੇ ਤੁਹਾਡੇ ਸਬਸਿਡੀ ਹੁਣ ਵੀ ਦੇਈ ਜਾਂਦੀ ਹੈ ਗਵਰਨਮੈਂਟ?
एरिया के हिसाब ਨਾਲ।
ना,
ਸਬਸਿਡੀ ਬੰਦ ਹੋਣਾ।
ये बंद है फिलहाल।
सिटी बंद है।
ਅੱਛਾ, ਸਬਸਿਡੀ ਕਰਕੇ ਤੁਹਾਡੇ ਮੈਂ ਕਹਿੰਦਾ।
पिछले तो पिछले साल निकली थी सब्सिडी।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕੇ ਸਾਲ ਆਈ ਹੈ ਬਸ।
ਐਤਕੀ ਤਾਂ ਸਾਰਾ ਵਿਕ ਪਿੱਟ ਗਿਆ ਤੂੜੀ ਵਾਲੀ ਮਸ਼ੀਨ ਵਾਲਾ ਸਿਸਟਮ ਜਮ।
हाँ, सारा मंदा पिट गया।
ਅੱਛਾ, ਜਿਨ੍ਹਾਂ ਕੋਲੇ ਪੁਰਾਣੀਆਂ ਮਸ਼ੀਨਾਂ, ਕੋਈ ਡੀਲਰ ਵੀ ਆ, ਉਹ ਵੀ ਜਮਾਂ ਹੀ ਪਿੱਟ ਗਿਆ। ਤੂੜੀ ਵਾਲੀ ਮਸ਼ੀਨਾਂ ਦਾ ਤਾਂ ਬਹੁਤ ਮੰਦਾ ਹਾਲ ਰਿਹਾ ਇਸ।
ਤੂੜੀ ਮੰਦੀ ਹੈ ਨਾ ਬਹੁਤ।
ਤੂੜੀ ਮੰਦੀ ਰਹੀ ਆ, ਦੋ ਸੌ ਰੁਪਏ ਕੁਇੰਟਲ ਆ ਗਈ ਸਾਡੇ ਚੰਡੀਗੜ੍ਹ। ਪਿਛਲੇ ਸਾਲ ਜੀ ਸਾਡੀ ਅੱਠ ਅੱਠ ਸੌ ਰੁਪਏ ਕੁਇੰਟਲ ਨੂੰ ਗਈ ਆ ਤੂੜੀ,
अपना उरे तीन, अपना तीन सौ है तूड़ी।
साढ़े तीन सौ रुपये क्विंटल अपनी।
ਤਿੰਨ ਸੌ ਰੁਪਏ ਕੁਇੰਟਲ ਆ ਗਈ।
हम्म।
ਤਾਂ ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਨਾਭੇ ਤੋਂ ਫਿਰ ਪਰਾਂ ਵਾਲਾ ਏਰੀਆ ਹੋਊਗਾ ਸਿੰਧੇ, ਉਧਰ ਨੂੰ ਤਾਂ ਹੋਰ ਵੀ ਘੱਟ ਹੋਊਗੀ।
ਇੰਨਾ ਕੁ ਹੀ ਆ, ਦੋ ਸੌ ਬਸ।
ਦੋ ਸੌ ਦਾ ਚੱਲੀ ਜਾਂਦਾ ਨਾਰਮਲ ਇੰਨਾ।
ਨੋਰਮਲ।
ਤਾਂ ਹੁਣ ਕੀ ਹਾਲਾਤ ਹੋ ਗਏ ਦੇਖ ਲਓ ਵੀ ਅੱਗੇ ਫਿਰ ਡੰਗਰ ਘਟੀ ਜਾਂਦੇ ਆ ਵੀਰੇ, ਡੰਗਰ ਘਟ ਗਏ ਜੀ।
डांगर कट गए।
ਦੁੱਧ ਦਾ ਰੇਟ ਕਿੱਥੇ ਪਹੁੰਚ ਗਿਆ ਹੁਣ, ਲੋਕ ਮੰਨਦੇ ਨਹੀਂ ਹੁਣ ਖੇਚਲ ਕਰਨੀ।
बाहर जाना भी बंद हो गया
ਮੈਂ ਦੱਸਦਾ ਤਾਂ ਮੈਂ ਮੈਨੂੰ ਹੱਦ ਤਾਂ ਕਹਿੰਦਾ ਅਸੀਂ ਤਿੰਨ ਸੌ ਰੁਪਏ ਨੂੰ ਲਈਏ, ਮੈਂ ਕਿਹਾ ਦੱਸਦਾ ਅਸੀਂ ਲਿਆਉਂਦੇ ਆ ਤੁਸੀਂ।
ना। फिर उरे ताऊ गए थी, अभी पास में रहा मकान, इस
साढ़े घर आए थी।
ਅੱਛਾ ਜੀ, ਠੀਕ ਹੈ,
पे ही लिया। यू डंगर बेच रहा है,
मैं तो बटना भाई गया थी।
ਠੀਕ ਹੈ, ਠੀਕ ਹੈ, ਠੀਕ ਹੈ।
डांगर भी
इन्हें डंगर डंगर सारे बेच दिए।
ਤੁਹਾਡੇ ਮਸ਼ੀਨਰੀ ਬਹੁਤ ਹੋ ਗਈ ਇੱਧਰ ਹੁਣ।
हम्म।
ਕਿੰਨੀਆਂ ਕਮੈਨਾਂ ਹੋ ਗਈਆਂ ਤੁਹਾਡੇ ਇੱਧਰ?
तेईस चौबीस मशीन होगी।
ਕਿੰਨ ਕਿੱਡਾ ਪਿੰਡ ਦੀ ਵੋਟ ਕਿੰਨੀ ਹੈ?
ਪਿੰਡ ਦੀ ਵੋਟ तो है चौदह हजार।
ਚੌਦਾਂ ਹਜ਼ਾਰ। ਵੋਟ ਵੀ ਬਹੁਤ ਆਇਆ, ਇਹ ਏਰੀਆ ਵੀ ਬਹੁਤ ਹੋਊਗਾ ਫਿਰ।
हाँ,
ਫਿਰ ਤੁਹਾਡੇ ਬਾਹਰ ਦੇ ਮਸ਼ੀਨਾਂ ਬਹੁਤ ਆ ਜਾਂਦੀਆਂ ਹਨਾ।
एरिया बावन हजार भी है
ਵਿੱਘਾ ਤੁਹਾਡੇ ਵਿੱਘੇ ਤੇ ਚੱਲਦਾ ਹਨਾ।
ना, किले चल है।
किले में।
ਅੱਛਾ ਠੀਕ। ਜਿਹੜਾ ਰੋਡ ਬਣਿਆ ਹਾ, ਜਿਹੜਾ ਆਹ ਰੋਡ ਬਣਿਆ, ਮੈਂ ਕਹਿੰਦਾ ਇੱਕ ਸੌ ਚਾਲੀ ਡੇਢ ਸੌ ਤੇ ਗੱਡੀ ਆਈ ਹੈ।
बावन हजार किले नहीं। हम्म।
ਡੇਢ ਸੌ ਤੇ।
ਆਹ ਤਾਂ ਐਂ ਸਫ਼ਰ ਨਿਕਲਿਆ ਮਿੰਟੋ ਮਿੰਟੀ। ਚੜ੍ਹਨ ਲੱਗੇ ਨੇ ਟੋਲ ਟੈਕਸ, ਹਾਂ ਜੰਮੂ ਕਟਰਾ ਚੜ੍ਹਨ ਲੱਗੇ ਅਸੀਂ ਟੋਲ ਟੈਕਸ ਦਿੱਤਾ ਤੀਹ ਪੈਂਤੀ ਕੁ ਰੁਪਏ ਚੜ੍ਹਨ ਲੱਗੇ ਗੱਡੀ ਦੇ,
ਜ- ਜੰਮੂ ਕਟਰਾ ਵਾਲਾ ਪੈ।
ਸੱਠ ਰੁਪਏ ਲੱਗੇ ਟੋਟਲ।
ਸੱਠ ਰੁਪਏ ਲੱਗੇ ਅਪ ਡਾਊਨ ਦੇ ਆਪਣੇ, ਮਤਲਬ ਚੜ੍ਹਨ ਉਤਰਨ ਦੇ ਹਨਾ।
ਹੂੰ। ਸੱਠ ਰੁਪਏ।
ਕਿਲੋ ਕਿਲੋਮੀਟਰ ਕੇ ਹਿਸਾਬ ਹੈ ਇਸ ਪੈ।
ਇੱਥੋਂ ਜਦ ਉਤਰੇ ਅਸੀਂ ਕਿਲੋਮੀਟਰ ਦਾ ਹਿਸਾਬ ਹੈ, ਪਰ ਗੱਡੀ ਇੱਕ ਸੌ ਚਾਲੀ ਪੰਜਾਹ ਤੇ ਕੁਝ ਵੀ ਨਹੀਂ, ਮੈਂ ਕਹਿੰਦਾ ਫੀਲ ਹੁੰਦਾ ਗੱਡੀ ਐਂ ਕੱਢਦੀ ਹੈ ਬਸ।
ਹੂੰ। वहाँ अब आप पीछे खनौरी गए थे एक दिन इस पे, जमा मिनटा में जावा
ਹੂੰ ਮਿੰਟਾਂ 'ਚ। ਅੱਛਾ ਨਾ ਡੈਂਕਾ ਬਿਲਕੁਲ ਪਲੇਨ ਹੈ ਰੋਡ ਤੇ।
साफ है।
ਬਸ ਹੁਣ ਚੱਲਦੇ ਹਾਂ ਜੀ ਅੱਗੇ, ਫਿਰ ਲੇਜ਼ਰ ਕਰਾ ਦੇਖਦੇ ਹਾਂ ਅੱਗੇ, ਫਿਰ ਆਪਾਂ ਦੇਖਦੇ ਹਾਂ ਕਿਵੇਂ ਬਣਦਾ ਸੌਦਾ ਕਿਵੇਂ ਨਹੀਂ।
ਵਿੱਚ ਦਿਖਾਣਾ ਮੈਂ।
इसकी बना दे वीडियो।
ਹਾਂ ਦਿਖਾ ਦੇ ਦੀ ਮੜ ਜਾ, ਬੋਲਦੀ ਕਿੰਨਾ ਕਿੰਨਾ ਮਾਡਲ ਬੋਲਦੀ ਮੜ ਜਾਣਾ।
तेई मॉडल, तेईस मॉडल
ਤੇਈ ਮਾਡਲ ਹੈ। ਕਿੰਨੇ ਪੈਸੇ ਪੂਸੇ ਮੰਗਦੇ ਆ? ਇੱਕ ਥੰਬਨੇਲ ਫੋਟੋ ਕਰ। ਇਹ ਆ ਭਾਈ ਦੀਪਕ ਬਾਈ ਦਾ ਸਮਾਨ ਇੱਥੇ ਖੜਾ, ਉਹ ਖੜਾ ਇੱਕ ਕਰਾ ਜਗਜੀਤ। ਮੈਂ ਤਾਂ ਕਹਿੰਦਾ ਤਾਂ ਉਹੀ ਲੈ ਜਾਂਦੇ, ਪਰ ਮੰਨਦਾ ਨਹੀਂ ਬੰਦਾ, ਉਹੀ ਕਰਾ ਠੀਕ ਦਾ ਨਹੀਂ ਤਾਂ ਮੈਂ ਮੈਂ ਤਾਂ ਹੁੰਦਾ ਮੈਂ ਤਾਂ ਲੈ ਜਾਣਾ ਤਾਂ ਉਹੀ ਕਰਾ।
हो ले नवा बिल्कुल जमा कोई कमी नहीं।
ਹਾਂ ਆ ਅੱਛਾ ਸਕਾਰਪੀਓ ਵੇਚਣੀ ਆ ਬਾਈ, ਕੰਟੈਕਟ ਨੰਬਰ ਸਕਰੀਨ ਤੇ ਚਲਾ ਦਾਂਗੇ ਆਪਾਂ। ਜੇ ਕਿਸੇ ਨੇ ਸਕਾਰਪੀਓ ਬੜੀ ਘੱਟ ਰੇਟ 'ਚ ਦੋ ਢਾਈ ਲੱਖ ਦੇ ਵਿੱਚ ਵਿੱਚ ਬਣ ਜੂ, ਬਸ ਠੀਕ ਆ।
हम्म
ਮਾਡਲ ਡਾਊਨ ਆ, ਪਰ ਜਣੀ ਗੱਡੀ ਮੈਂ ਕਹਿੰਦਾ ਜਿਹਨੇ ਸਕਾਰਪੀਓ ਲੈਣੀ ਉਹਦਾ ਸੁਪਨਾ ਪੂਰਾ ਹੋ ਜੂ। ਤੇ ਅੱਜ ਦੇਖੀਏ ਫਸਲਵਾੜੀ ਇੱਧਰ, ਕਣਕਾਂ ਤਾਂ ਸੇਮ ਹੀ ਆ ਇੱਧਰ ਆਪਣੇ ਵਾਂਗੇ ਆ, ਇੰਨੀ ਕੀ ਆਪਣੀ ਹੈਗੀ, ਇੱਕੋ ਸਾਰ ਪੱਕਣਗੀਆਂ ਮੈਨੂੰ ਲੱਗਦਾ ਆਪਣੇ ਤਾਂ, ਇਕੱਠੀ ਇਕੱਠੀ ਹੋ ਆ ਜਾਣੀ।
इकट्ठी आवा है
ਹਾਂ ਬਿਲਕੁਲ ਬਿਲਕੁਲ। ਤੇ ਇੱਧਰ ਰੱਖੀ ਵੀ ਆ ਗੁਰਦਿਆਲ ਡਾਇਨਾਮਿਕ,
<laughs>
ਅਸੀਂ ਹੱਥ ਤੇ ਡਾਇਨਾਮਿਕ ਹਨਾ, ਵਧੀਆ। ਅੱਛਾ ਇੱਥੇ ਬਸ ਇਹ ਵੀ ਤੁਸੀਂ ਲੋਕਲ ਹੀ ਰੱਖਦੇ ਆ ਨਾ, ਕਿਤੇ ਬਾਹਰ ਤਾਂ ਨਹੀਂ ਜਾਂਦੇ?
लोकले ना ना बाहर नहीं, लोकले पूरे पिंड पिंड में
ਵਧੀਆ ਆਪਣੀ ਚੀਜ਼ ਬਚੀ ਰਹਿੰਦੀ ਹੈ। ਅੱਛਾ ਹੁਣ ਕਰਤੀ ਰਿਪੇਅਰ ਕਰਨੀ ਹੈ?
करे दी बस थोड़ी बहुत रह रही।
ਅੱਛਾ ਹੁਣ ਬਸ ਥ੍ਰੈਸ਼ਰ ਤੋਂ ਦੂਸਰਾ ਜਿਹਾ ਬਦਲੀ ਕਰਤਾ, ਫਿਰ ਆਪੇ ਮਾਰ ਦੂੰਗੇ ਜ਼ੋਰ ਕੇ ਰੱਖਿਆ ਵਾ ਬੰਦਾ।
हाँ बदल दिया थ्रेसर बस आप पे है फिलहाल तो।
ਬਸ ਠੀਕ ਹੈ, ਕੁਛ ਨਹੀਂ ਯਾਰ ਆਪਣਾ ਜਾਂ ਲੋਕਲ ਚੱਲਣਾ, ਤੁਸੀਂ ਦੋ ਭਾਈ ਹੈਗੇ ਆ, ਵਧੀਆ ਕੰਮ ਹੋਈ ਜਾਂਦਾ ਤੁਹਾਨੂੰ।
एक बंदा ना एक बंदा तो सोच रहे थे मैं मिल जिंदा की बार।
ਮੇਰੇ ਕੋਲ ਇੱਕ ਨਾ ਤੁਹਾਡਾ ਇੱਧਰ ਹਿਸਾਰ ਸਾਈਡ ਤੇ ਫੋਨ ਆਉਂਦਾ ਹੁੰਦਾ, ਜੇ ਮੇਰਾ ਆ ਗਿਆ ਨਾ ਦੁਬਾਰ ਤੇ ਤਾਂ ਮੇਰੇ ਕੋਲ ਨੰਬਰ ਨਿਕਲ ਗਿਆ, ਜੇ ਡਰਾਈਵਰ ਦਾ ਆ ਗਿਆ ਫੋਨ ਤੁਹਾਡੇ ਨਾਲ ਟਕਰਾ ਦੂੰਗਾ ਮੈਂ।
चल
ਬੰਦਾ ਪੂਰੀ ਗਾਰੰਟੀ ਦਿੰਦਾ, ਕਹਿੰਦਾ ਮੈਂ ਕੁਛ ਨਹੀਂ ਨਸ਼ਾ ਪੱਤਾ ਕੋਈ ਨਹੀਂ ਕਰਦਾ, ਕਹਿੰਦਾ ਵੀ ਮੈਨੂੰ ਟਕਰਾ ਦਿਓ ਕੋਈ ਮਸ਼ੀਨ। ਲੈ ਲਓ ਆਹ ਬਣਾਇਆ ਵਾ ਜੀ ਮੈਸਾਂ ਦਾ ਪੂਲ। ਬਸ ਠੀਕ ਹੈ, ਨਜ਼ਾਰੇ ਆ ਪੂਰੇ। ਪੱਕਾ ਥੱਲੇ ਤੇ ਹੈ ਨਾ?
ना कच्चा।
ਅੱਛਾ ਥੱਲੇ ਤੋਂ ਕੱਚਾ, ਇਹ ਰੋਜ਼ ਨਲਾਉਣੇ ਇਹਦੇ ਵਿੱਚ ਬਾੜ ਦੇਣੇ ਬਸ ਜਿੰਨਾ ਟਾਈਮ ਮਰਜ਼ੀ।
हाँ रोज दो दो तीन टाइम बढ़ दे।
ਅੱਛਾ ਬਾੜ ਦਿੰਦੇ ਵਿੱਚ, ਬਸ ਠੀਕ ਹੈ।
हाँ इसका मैं बैठते हैं ट्यूब वो बाहर।
ਫਿਰ ਉਹ ਜਿਹੜਾ ਪਾਣੀ ਆ ਉਧਰ ਨੂੰ ਬਰਸੀਨ ਚ ਨਿਕਲ ਜਾਂਦਾ।
हाँ बरसीन।
ਬਾਹਰ ਲੋਟ ਆ ਕੰਮ ਜਮਾਂ ਹੀ। ਗਰਮੀਆਂ ਚ ਨਜ਼ਾਰਾ, ਨਾਲੇ ਆਪ ਨਹਾਈ ਚਲੋ, ਨਾਲੇ ਇੱਥੇ ਆਪਣਾ ਪਸ਼ੂ ਨਹਾਈ ਜਾਂਦੇ ਆ ਹਨਾ।
हम्म
ਠੀਕ ਹੈ, ਖੇਤਾਂ 'ਚ ਵਧੀਆ, ਖੇਤਾਂ 'ਚ ਆਹੀ ਨਜ਼ਾਰਾ, ਆਹੀ ਚੀਜ਼ਾਂ ਨੂੰ ਮਿਸ ਕਰਦੇ ਆ ਬਸ ਜ਼ਿਆਦਾਤਰ।
जो बैठे रहो दो दो तीन तीन घंटे लग रहा।
ਲਓ ਵੀ ਮੰਨ ਲਓ ਅੱਜ ਹਰਿਆਣੇ 'ਚ ਵੱਟ ਕੱਢੇ ਪਏ ਆ, ਵੱਟ ਪੂਰੇ। ਚੱਕਦੇ ਚੱਕਦੇ ਚੱਕਦੇ। ਲਓ ਵੀ ਇੱਕ ਸਾਈਡ ਜੌਂਡੀਅਰ ਆ, ਦੂਆ ਕਿਹੜਾ ਹੈ?
अरे सरदार जी कैसा लग रहा है?
ਮੈਂ ਕਹਿੰਦਾ ਨਜ਼ਾਰਾ ਆਇਆ ਪਿਆ ਪੂਰਾ। ਓ ਹੋ ਹੋ, ਨਾਟ ਗਿਆ ਨਾ ਇੱਧਰ, ਨਾਟ ਗਿਆ ਨਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਛੱਡ ਕਲੱਚ ਮੜ ਜਾ ਕੇ, ਇਹਦੀ ਮੈਨੂੰ ਕਲੱਚ ਪਲੇਟ ਡਾਊਨ ਲੱਗਦੀ ਐ। ਉਹ ਪਹਿਲਾ ਗੇਅਰ ਪਾ, ਪਹਿਲਾ ਪਹਿਲਾ ਪਾ, ਪਹਿਲਾ ਉਹਦੀ ਕਲੱਚ।
ਪਲੇਟ ਡਾਊਨ ਲੱਗਦੀ ਹੈ ਮੈਨੂੰ। ਪਹਿਲਾ ਗੇਅਰ ਲੈ ਪਿਆ ਪਹਿਲਾ। ਕੀ ਬਾਤ ਹੈ ਜੀ, ਕੀ ਬਾਤ ਹੈ।
अरे
<laughs>
ओ कैमरा का नहीं अड़ के वीडियो घंटा होगी।
ਪੂਰਾ ਘੈਂਟ ਆ ਗਿਆ ਗੱਲਬਾਤ। <laughs> ਆਹ ਟਰੈਕਟਰ ਕੀ ਸਿਸਟਮ, ਕਿਹੜਾ ਇੰਜਣ ਉਂਜਣ ਹੈ ਇਹਦੇ ਚ, ਦੱਸਿਓ ਮਾੜਾ ਜਿਹਾ।
भाई ट्रैक्टर एक नंबर का आया, एक नंबर का ट्रैक्टर है भाई।
ਹੈ ਇੰਜਣ ਕਿਹੜਾ ਇਹਦੇ ਚ? ਆਇਓ ਮਾੜਾ ਜਿਹਾ ਦੱਸੋ ਕਿਹੜਾ ਇੰਜਣ ਹੈ ਇਹਦੇ ਚ।
इसमें बाइक का इंजन है भाई, बाइक का इंजन है पल्सर का।
ਹਾਂਜੀ, ਹੈ ਕਿਹੜੀ ਬਾਈਕ ਦਾ? ਅੱਛਾ, ਪਲਸਰ ਦਾ ਪੈਟਰੋਲ ਇੰਜਣ ਲਾਇਆ ਵਾ।
हाँ
ਠੀਕ ਆ। ਫਿਰ ਗੇਅਰ ਗੂਰ ਕਾਹਦਾ ਲਾਇਆ ਇਹਨੂੰ?
हाँ, गियर भी है, बाइक वाले भी हैं और एक एक्स्ट्रा गियर भी लगा रखा है।
ਨਹੀਂ, ਆ ਜਿਹੜਾ ਪਿੱਛੇ ਹਿੱਸਾ ਲਾਇਆ ਇਹ ਕਿਹਦਾ ਲਾਇਆ?
हाँ, पीछे वाला लगा रखा है गाड़ी वाला गियर बॉक्स।
ਅੱਛਾ, ਫਿਰ ਆਲੇ ਦੁਆਲੇ ਤੇ ਵੜਤੀ ਇਹਦੀਆਂ ਟਿਊਬਾਂ ਉਹ।
हाँ हाँ, बड़ी ट्यूबा है इसके नाल है ना, छोटी की भी है बिल्कुल।
ਹਾਂ, ਟਿਊਬ ਛੋਟੀ ਕਰਤੀ। ਇਹ ਇਹਦੀ ਮੈਨੂੰ ਕਲੱਚ ਪਲੇਟ ਡਾਊਨ ਲੱਗਦੀ, ਨਟ ਕਰਨ ਨੇ ਟਾਇਰ ਨਹੀਂ ਘੁਮਾਇਆ ਯਾਰ।
नहीं है नट ग्यारह इसमें ना क्लच प्लेट डाउन नहीं है।
ਹਾਂ
इसका जो इंजन है ना वो बड़ा है, ठीक है।
ਹਾਂ,
जो टायर है ना उसके हिसाब से थोड़े से बड़े हैं, इस वजह से इसका जो टॉर्क है ना वो डिफरेंट टाइप में डिफरेंट जगह पे अलग अलग काम करता
ਬੜੇ ਐ। ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਬਈ, ਮੂਸੇ ਵਾਲਾ ਦਾ ਡੈਕ ਲਾਇਆ ਵਾ ਬੜਾ ਘੈਂਟ। ਇਹਦੇ ਚ ਫਿਰ ਇੰਜਣ ਕਿਹੜਾ ਲਾਇਆ ਵਾ?
है। ऑटो का इंजन है।
ਅੱਛਾ, ਇਹ ਚ ਟੈਂਪੂ ਆ। ਇਹ ਸਲਿੱਪ ਨਹੀਂ ਤਾਂ ਦਿਖਾ ਰਿਹਾ ਹੁਣ, ਮੈਂ ਉਹੀ ਗੱਲ ਕਰਦਾ ਪਿਆ।
हाँ, इसमें ना वजन ज्यादा है, जो इसका क्लच सिस्टम है ना वो छोटे टायर के हिसाब से है, बड़े टायर के हिसाब से नहीं है।
ਹੂੰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਪੂਰਾ ਐਨ ਮੁਕਾਬਲਾ ਟੱਕਰ ਵਾਲਾ ਪੂਰਾ ਹੋਇਆ ਐਨ। ਉਹਦੇ ਚ ਫਿਰ ਵਜਨ ਘੱਟ ਆ, ਉਹ ਤਾਂ ਸਲਿੱਪ ਦਿਖਾਈ ਜਾਂਦਾ ਨਾ।
हाँ, उस जब वजन है ना वो कम है।
ਹੂੰ, ਇਹ ਇਹ ਡੀਜ਼ਲ ਇੰਜਣ ਆ ਗਿਆ ਹਨਾ, ਉਹ ਪੈਟਰੋਲ ਇੰਜਣ ਆ ਗਿਆ।
हाँ, आई डीजल इंजन है। हाँ, पेट्रोल है।
ਆਹ ਕੀ ਚੱਲ ਰਿਹਾ? ਪੱਖਾ ਚੱਲ ਰਿਹਾ ਕੋਈ?
है इसमें ना कूलिंग सिस्टम है ना, जो इंजन है उसको ठंडा करने वास्ते इसमें पंखे लगा रखे
ਹੂੰ, ਠੀਕ ਹੈ ਠੀਕ ਹੈ। ਕਿੰਨਾ ਖਰਚਾ ਆ ਗਿਆ ਇਹਦੇ ਤੇ?
है। इसमें आ गया सत्तर से अस्सी हजार रुपये।
ਸੱਤਰ ਅੱਸੀ ਹਜ਼ਾਰ ਰੁਪਇਆ।
ये पहला ही भर लिया जी, राम प्रसन्न पहला है।
भाई अपन मिस्टर हैप्पी हैकर चैनल है उस खातर बना रहा है, तो उसके हिसाब से अपन इसका जो
ਠੀਕ ਹੈ ਠੀਕ ਹੈ ਠੀਕ ਹੈ। ਆ ਤੁਹਾਡੇ ਉਹ ਜਿਹੜਾ ਹਰਿਆਣੇ ਵਾਲਾ ਮੁੰਡਾ, ਉਹ ਵੀ ਆਹੀ ਚੀਜ਼ ਲਾਉਂਦਾ ਹੁੰਦਾ ਤਾਂ, ਕਿਹੜਾ ਨਿਸ਼ੂ ਦੇਸ਼ਵਾਲ, ਉਹਨੇ ਵੀ ਆਹੀ ਕੁਛ।
हाँ नीसू देश वाला इधर है। एक है ना जो जॉन डियर है ना वो उसके साइड में
ਹਾਂ ਠੀਕ। ਇਹ ਵੀ ਇਲੈਕਟ੍ਰੋਨਿਕ ਕਰਿਆ ਵਾ, ਸਟੀਅਰਿੰਗ ਵੀ ਇਹਦਾ ਹਨਾ, ਪਾਵਰ ਹੈ।
हाँ इलेक्ट्रिक है, इलेक्ट्रॉनिक है।
ਹੂੰ ਹੂੰ।
आवड़े है, कोई दिक्कत नहीं।
ਹਾਂ,
हाथ ना लावा, हाथ ना लावा, हाथ लांदे बाजे है।
ਕਿਹਨੂੰ? ਕਮਾਲ ਦੇ ਫੀਚਰ ਆ ਬਈ। ਹਲੇ ਜੇ ਤਾਂ ਏਜੰਸੀ ਵਾਲਿਆਂ ਨੇ ਨਹੀਂ ਦਿੱਤੇ ਨਵੇਂ ਫੀਚਰ। ਆਹ ਦੇਖੋ ਇੱਧਰ ਮੂਸੇ ਵਾਲਾ, ਸਿੱਧੂ ਮੂਸੇ ਵਾਲਾ ਨਾਟ ਗਿਆ ਨਾ। ਲੈ ਲੈ, ਹੈ ਚੀਜ਼ਾਂ ਕਮਾਲ ਦੀਆਂ ਜਿੰਦੇ।
यार मार दे यार, तुमसे कम है यार भाई, मार दे
ਆਹ ਆਪਣੇ ਆਪੇ ਹੋ ਗਏ ਸਟਾਰਟ, ਫੀਚਰ ਬਹੁਤ ਹੈ ਯਾਰ।
भाई। लट काट दे है भाई, हरियाणा वाले लट काट दे
ਆਟੋਮੈਟਿਕ ਹੈ ਨਾ ਇਹ, ਆਟੋਮੈਟਿਕ ਸਟਾਰਟ ਹੁੰਦਾ ਇਹ ਕਾ ਆਪਣੇ ਆਪੇ ਹੋ ਗਿਆ ਇਹ?
भाई, अपने आप ही चलता है ये, शेर है, लॉयंस है भाई, ये सब टेक्नोलॉजी है अपनी।
ਠੀਕ ਹੈ ਠੀਕ ਹੈ ਠੀਕ ਹੈ। ਹੂੰ, ਭੱਜਦਾ ਕਿੰਨਾ ਕਾ ਇਹ?
ਬ੍ਰੇਕਾਂ ਮਾਰ ਇਹਦੀਆਂ, ਬ੍ਰੇਕਾਂ ਲਾ ਲੈ।
भाई मूसे वाला को तो दिखा दो यार, मूसे वाला तो दिखा नहीं रहे।
ਹਨਾ ਦਿਖਾਤਾ ਮੂਸੇ ਵਾਲਾ, ਦਿਖਾਤਾ ਦਿਖਾਤਾ ਦਿਖਾਤਾ।
ऐसा स्पीड है इसकी साठ सत्तर की।
ये देखो भाई,
ਸੱਠ ਸੱਤਰ ਦੀ ਸਪੀਡ ਟਰੈਕਟਰ ਦੀ ਇਹਦੀ। ਕਮਾਲ ਹੈ, ਬਹੁਤ ਭੱਜਦਾ ਫਿਰ ਤਾਂ। ਫਿਰ ਕੰਟਰੋਲ ਹੋ ਜਾਂਦਾ ਇੰਨੀ ਸਪੀਡ ਤੇ?
हाँ, थोड़ा कंट्रोल औखा है, फिर इतनी स्पीड से दौड़ाते नहीं फिर वो।
ਕੰਟਰੋਲ ਔਖਾ ਹੈ ਨਾ। ਨਾ ਨਾ ਚੀਜ਼ ਬੜੀ ਸ਼ਾਨਦਾਰ ਬਣਾਈ ਹੈ ਯਾਰ, ਜਿਵੇਂ ਇਹ ਗੇਅਰ ਗੁਰ ਤੁਸੀਂ ਲਾਇਆ ਹੈ ਨਾ ਪੂਰਾ।
आप बैठो तो मैं वीडियो बनाऊंगा।
ਹੂੰ, ਫੜਿਓ। ਹਾਂ,
बैठ जाओ। लो जी सरदार जी बैठ गए जी, अब देखेंगे जी।
ਕੱਢਿਓ ਟੋਚਨ ਮੜ ਜਾ, ਗੇੜਾ ਲੈ ਕੇ ਦਿਖਾਈਏ।
मार दो एक टोचन सरदार जी, वही मार रही हो। लो जी सरदार जी बैठ गए जी, देखते हैं सरदार जी चलाते जी।
ਸਟਾਰਟ ਕਿਵੇਂ ਹੋਣਾ ਇਹ? ਗੇਅਰ ਪੈ ਗਿਆ ਪਹਿਲਾਂ ਇਹਦਾ।
मैं आपका भाई किसान योद्धा चैनल से, और ये हमारे सरदार जी बैठ चुके हैं जी, और आज हमारे बीच में सरदार जी पहुंचे हैं भाई, हमें बड़ी खुशी हुई। ठीक है, यह देखो भाई, और मिस्टर हैप्पी भाई हमारे, जिनका चैनल है। यह देख लो, यह देखो जी, बहुत ही बढ़िया जी सरदार जी। भाई कौन सा चैनल है भाई हैप्पी भाई?
Mister happy hacker.
भाई लाइक करना, सब्सक्राइब करना भाई के लिए, ठीक है। यह देख लो जी, और हमारे सरदार जी के लिए भी लाइक करना दोस्तों। आज हमारे बीच में पहुंचे भाई देखने के लिए भाई पंजाब से। यह देख सकते भाई, भाई के लिए लाइक करना भाई।
ਕਿੰਨੇ ਰੀਲ ਬਣਾਈ ਇੱਕ?
हो भाई कैसा लग रहा है?
ਬਹੁਤ ਵਧੀਆ, ਬਹੁਤ ਇਹ ਗੇਅਰ ਚ ਆਉਣਾ ਇਹ।
बहुत बढ़िया लग रहा। यह देख लो जी, बहुत ही बढ़िया जी।
ਇਹਨੂੰ ਫੋਰ ਬਾਈ ਫੋਰ ਵੀ ਕਰਨਾ ਇਹਨੂੰ।
ले भाई मूसे वाला, मूसे वाला भी दिखाते हैं आपको। ये अपना मूसे वाला। अरे जी लो जी भाई, भाई कैसा लग रहा है?
ਕਮਾਲ ਹੈ,
बढ़िया लग रहा है क्या?
ਫੋੜ ਬਣਾਈਏ, ਬੜਾ ਪਾਵਰ ਹੈ, ਪੂਰਾ ਨਿਆਰਾ।
<laughs> बहुत बढ़िया है। यह देख लो भाई,
ਬੰਦ ਕਿੱਥੋਂ ਹੋਣਾ ਇਹਨੂੰ?
ले भाई लो जी मूसे वाला, यह देख। तो कौन सा बढ़िया लग गया सरदार जी?
ਆ ਆ ਇਹਦੇ ਪਰ ਵਧੀਆ ਖਰਚਾ ਵੀ ਚੰਗਾ ਹੋਇਆ ਵਾ, ਇਹ ਚੀਜ਼ ਜ਼ਿਆਦਾ ਸ਼ਾਨਦਾਰ, ਪਰ ਉਹ ਆਪਣੀ ਜਗ੍ਹਾ ਬਹੁਤ ਵਧੀਆ ਹੋ ਪੂਰਾ ਪੂਰਾ
अच्छा वो भी बहुत बढ़िया सी। लो जी सरदार जी ने देखा जी ट्रैक्टर चला के। यह देखो भाई,
ਪਹਿਲਾ ਸਿਸਟਮ ਵੀ ਪੂਰਾ ਸੋਨੀ ਦਾ ਮਿਊਜ਼ਿਕ ਸਿਸਟਮ ਲਾਇਆ ਵਾ ਵਧੀਆ। ਹਾਂ ਹਾਂ, ਲਾਓ ਲਾਓ ਲਾਓ।
यह देखो जी, लो।
ਲੇਜ਼ਰ ਕਰਾ ਬਾਅਦ ਚ ਦੇਖਾਂਗੇ, ਹੁਣ ਪਹਿਲਾਂ ਟਰੈਕਟਰ ਦੇਖ ਤੂੰ। ਕੋਈ ਨਾ, ਉਹ ਨਵਾਂ ਹੀ ਲੈ ਲਾਂਗੇ ਆਪਾਂ, ਠੰਡ ਰੱਖ ਕਿ ਨਹੀਂ।
Stunt देखता है।
ਲਓ ਜੀ, ਹੁਣ ਇਹਦਾ ਸਟੰਟ ਦਿਖਾਉਣਾ ਤੁਹਾਨੂੰ ਆਪਾਂ ਨੇ। ਮੋਡੀਫਿਕੇਸ਼ਨ ਦੇਖੋ ਕਿੱਡੀ ਤਕੜੇ ਲੈਵਲ ਦੀ ਕਰੀ ਵਿਆ। ਇੱਧਰ ਆ ਮਾੜਾ ਜਿਹਾ ਸਾਈਡ 'ਚ ਆ। ਹੁਣ ਦੇਖੋ ਲਾਈਟਾਂ ਲੂਟਾਂ ਥੱਲੇ ਹਨਾ।
लो जी भाइयों, ये बैठ गए अपने शेर भाई, हैप्पी भाई, और ये सरदार जी बैठे हैं भाई। क्या देख लो जी, क्या देखो भाइयों, ऐसा मामला जी, ठीक है जी।
ਇਹ ਸਟੰਟ ਹੋਣ ਲੱਗਿਆ ਹੁਣ।
क्या देखते भाइयों, तो दोस्तों थोड़ी तबीयत खराब है मेरी, वैसे अभी बोला नहीं जा रहा, लेकिन भाई आज आपको दिखाएंगे जी। क्या देखते भाइयों, क्या देख लो जी,
ਉਹ ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
लाजवाब, क्या देखो भाई, क्या देख लो जी, एक नंबर जी।
ਵੱਟ ਕੱਢਤੇ ਬਈ ਪੂਰੇ। ਇੱਕ ਵਾਰ ਹੋਰ।
ਨਹੀਂ ਪਲੱਗ ਮੈਂ ਨਹੀਂ ਲੱਗਦਾ
भाई ओ भाई क्या देख लो जी भाई, स्टार्टिंग आ गया भाई, मौज बांध नहीं रहे भाई के लिए लाइक दबा दियो भाई।
ਤੁਹਾਡਾ ਭਲਾ ਹੋ ਜੇ। ਵਾਹ ਜੀ ਵਾਹ,
ये देखो भाई, ये देखो भाई, मौज बांध दी भाई,
ਵਾਹ। ਲਓ ਜੀ ਮਿੱਤਰੋ, ਕਰਤੇ ਵੱਟ ਬਾਈ ਨੇ ਪੂਰੇ,
भाई रे मौज बांध दी भाई ने।
ਪੂਰੀ ਪੂਰੀ ਪੂਰੀ।
क्या देख सकते भाई, ओ भाई जाट के ठाट भाई हो।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਹੌਲੀ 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 ਹੌਲੀ। ਵਾਹ ਜੀ ਵਾਹ, ਬਹੁਤ ਸਿਰਾ ਲੱਗ ਗਿਆ ਬਾਈ, ਪੂਰਾ ਸਿਰਾ ਲੱਗ ਗਿਆ ਕੰਮ। ਲਓ ਜੀ, ਹਰਿਆਣੇ ਦਾ ਸਫ਼ਰ ਸਾਡਾ ਪੂਰਾ ਸਫਲ ਹੋ ਗਿਆ।
एक बार सरदार जी आप भी करके दिखा दो।
ਹਰਿਆਣੇ ਇੰਨੀ ਦੂਰ ਆਏ ਵੇ, ਪੂਰਾ ਸਫਲ ਹੋ ਗਿਆ।
ਸਟੰਟ ਕਰਕੇ ਦਿਖਾ ਹੁਣ।
ਮੇਤੇ ਨਹੀਂ ਹੋਣਾ ਕਿਤੇ,
मैं सरदार जी करके दिखाता हूँ। अरे कर दो सरदार जी, आप नहीं हो सकता
ਨਹੀਂ ਹੋ ਸਾਤੇ ਹੋਣਾ ਨਹੀਂ, ਅਸੀਂ ਕਰੇ ਨਹੀਂ ਕਦੇ ਕਦੇ ਕਰੇ ਨਹੀਂ ਆ।
ਗੇਰਾਂ ਦਾ ਨਹੀਂ ਨਾ ਪਤਾ ਹਜੇ।
ਹਾਂ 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 ਹਾਂ, ਪੂਰਾ ਪੂਰਾ ਫੁੱਲ ਨਜ਼ਾਰਾ ਆ ਗਿਆ ਬਾਈ। ਚਲੋ ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਤੁਹਾਡਾ।
भाई। आज पहुंचे थे हमारे।
ਫੁੱਲ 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 ਨਜ਼ਾਰਾ ਆ ਗਿਆ।
ਬਣਾ ਵੀਡੀਓ।
ਬਣਾ ਲਾ, ਬਣਾ ਲਾ, ਬਣਾ ਲਾ। ਅੱਛਾ, ਰਿਮੋਟ ਨਾਲ ਆ ਸਿਸਟਮ ਕਹਿੰਦੇ। ਤਕਨੀਕ ਦੇਖੋ ਤੁਸੀਂ, ਤਕਨੀਕ ਵਾਲੀ ਸਿਰਾ ਲਾਈ ਪਈ ਆ ਗੱਲ। ਇਹ ਇਹ ਫਿਰ ਕਿਹੜਾ ਉਹਦਾ ਕਾਰ ਵਾਲਾ ਸਿਸਟਮ ਲਾਇਆ ਵਾ ਕੋਈ, ਕਿਵੇਂ ਲਾਇਆ ਵਾ?
नहीं, ये ना ड्रोन का रिमोट है।
ਡਰੋਨ ਦਾ ਰਿਮੋਟ ਹੈ, ਠੀਕ ਹੈ।
हाँ
ਅੱਛਾ, ਡਰੋਨ ਨਾਲ ਆਪਰੇਟ ਹੁੰਦਾ ਇਹ,
नहीं, ड्रोन में ना मॉडिफिकेशन किए हैं, जो सर्वो मोटर है, पावरफुल मोटर है, बी एल डी सी motor है ना, उन्हीं में तो मॉडिफिकेशन करके जो क्लच, स्टीयरिंग, ब्रेक है, रेस है, वो सारे अपन इस पर कंट्रोल कर।
ਠੀਕ ਹੈ। ਹਾਂ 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 ਹਾਂ, ਠੀਕ ਹੈ। ਉਹ ਇਹਦੇ ਵਿੱਚ ਹੀ ਆ ਹੁਣ ਸਾਰਾ, ਇੱਥੋਂ ਆਪਰੇਟ ਹੁੰਦਾ।
हाँ सारा इस पे।
ਸਟੰਟ ਵੀ ਕਰ ਦਿੰਦਾ ਇੱਥੋਂ?
हाँ ये अभी ना क्या इस पे ना सेफ ना, गियर भी चेंज होगा इस पे ना, स्टंट सेफ नहीं है क्यों उस।
ਸਟੰਟ ਕਰਾਇਓ ਜੇ ਮਾੜਾ ਮੋਟਾ। ਅੱਛਾ, ਪਰ ਗੇਅਰ ਨਹੀਂ ਚੇਂਜ ਹੋਣਾ ਹਨਾ? ਅੱਛਾ, ਹਾਂ ਬਿਲਕੁਲ, ਦੂਏ ਲੋਟ ਤੁਸੀਂ ਕਲੱਚ ਦੇ ਕੇ ਰੋਕ ਵੀ ਲੈਂਦੇ ਆ ਨਾ।
हाँ हाँ हाँ
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਉਹ ਗੇਅਰ ਚੇਂਜ ਕਰ ਦਿੰਦਾ ਇਦਾਂ?
हाँ, गियर चेंज हो जाता है।
ਅੱਛਾ, ਗੇਅਰ ਚੇਂਜ ਹੋ ਜਾਂਦਾ। ਵੇਖ ਲਓ ਵੀ, ਰੁਕ ਵੀ ਜਾਂਦਾ, ਸਾਰਾ ਕੁਝ ਕਰਦਾ ਵਰਕ ਹੈ ਨਾ। ਇਹ ਤਾਂ ਬਈ ਚੀਜ਼ ਹੈ ਨੋਖੀ, ਇਹ ਤਾਂ ਮੇਲੇ ਚ ਲਿਜਾਣੇ ਵਾਲੀ ਚੀਜ਼ ਹੈ ਇਹ।
ਲਓ ਵੀ ਮਿੱਤਰੋ, ਅੱਜ ਹਰਿਆਣੇ ਚ ਪਹੁੰਚੇ ਤੇ ਲੇਜ਼ਰ ਕਰਾਹ ਦੇਖੇ, ਤਿੰਨ ਚਾਰ ਦੇਖੇ, ਤੇ ਹੁਣ ਆ ਜਾ ਦੱਸ ਇੱਧਰ ਨੂੰ ਆ, ਫਿਰ ਕਿਹੜਾ ਲੈਣਾ ਹੈ? ਆ ਜਾ ਉਹਦੇ ਨੂੰ ਆ, ਦੱਸ ਕਿਹੜਾ ਲੈਣਾ ਫਿਰ ਲੇਜ਼ਰ। ਜਗਤਜੀਤ ਤੇ ਦੇਖਣਾ ਇਹਨੇ ਬਾਈ, ਲੈਣਾ Jagatjit laser ਕਰਾਹ, ਤੇ ਲੈਣਾ ਵੀ ਤੇਈ ਚੌਵੀ ਮਾਡਲ ਹੈ, ਤੇ ਕਿਸੇ ਵੀਰ ਕੋਲੇ ਲੈਣਾ ਵੀ ਦੂਜਾ ਸਾਲਾ ਸਪੋਰਟਸ ਪਲੱਸ ਹੈ ਨਾ, Sports ਵੀ ਨਹੀਂ ਲੈਣਾ, ਲੈਣਾ ਵੀ ਸਪੋਰਟਸ ਪਲੱਸ ਹੈ।
Jagatjit sports plus, sports plus.
ਸੋ ਕਿਸੇ ਵੀਰ ਕੋਲੇ ਹੋਇਆ ਤਾਂ ਆਪਣਾ ਭਾਈ ਤੁਸੀਂ ਨਹੀਂ ਕੰਟੈਕਟ ਤੁਸੀਂ ਨਾ ਯਾਰ ਦਿਓ, ਫਿਰ ਕਿਸੇ ਹੋਰ ਨੇ ਬਾਜੀ ਮਾਰ ਲੈਣੀ ਹੈ। ਤੁਸੀਂ ਇੱਦਾਂ ਲਿਖ ਦਿਓ ਵੀ ਸਾਡੇ ਕੋਲੇ ਹੈਗਾ, ਫਿਰ ਤੁਹਾਨੂੰ ਅਸੀਂ ਆਪਣਾ ਨੰਬਰ ਦੇ ਦਾਂਗੇ, ਫਿਰ ਲੋਟ ਆਊਗੀ ਕਹਾਣੀ। ਜੇ ਕਿਤੇ ਤੁਸੀਂ ਕੰਟੈਕਟ ਦੇਤਾ, ਪਿਛਲੀ ਵਾਰ ਮੇਰੇ ਨਾਲ ਹੋਇਆ ਇਦਾਂ ਹੀ, ਇੱਕ ਮੇਰੇ ਨਾਲ ਹੋਇਆ, ਮੈਂ ਕੰਟੈਕਟ ਪਵਾਤਾ ਤਾਂ ਫਿਰ ਉਹ ਮਸਲਾ ਹੋ ਗਿਆ, ਮੇਰੇ ਤੋਂ ਪਹਿਲਾਂ ਕਿਸੇ ਹੋਰ ਨੇ ਵੀਰ ਨੇ ਚੱਕ ਤੇ ਫੱਟੇ।
ਮੇਰਾ ਨੰਬਰ ਮੇਰਾ ਨੰਬਰ ਦੇ ਦਿਓ। ਮੇਰੇ ਵਾਲਾ ਨੰਬਰ ਮੈਂਸ਼ਨ ਕਰ ਦੇਣਾ, ਫੋਟੋਆਂ ਪਾ ਦਾਂਗਾ।
ਹਾਂ, ਆਪਾਂ ਤੁਹਾਨੂੰ ਤੁਸੀਂ ਦੱਸ ਦਿਓ ਕਮੈਂਟ ਦੇ ਵਿੱਚ ਤੇ ਫਿਰ ਆਪਾਂ ਉਦਾਂ ਹੀ ਦੇਖ ਲਾਂਗੇ। ਤੇ ਆ ਬਾਈ ਸਕੋਰਪੀਓ ਬਕਾਊ ਹੈ, ਇਹਦਾ ਆਪਾਂ ਨੰਬਰ ਪਾ ਦਾਂਗੇ। ਤੇ ਟਾਇਰ ਟੱਪਾ ਦੇਖੋ ਦੂਜੇ ਥਾਰ ਵਾਲੇ ਜਿਵੇਂ ਪਏ ਹੋਏ ਇਹਦੇ 'ਚ, ਸਾਫ ਸੁਥਰੀ ਹੈ ਗੱਡੀ ਦਾ ਨੰਬਰ ਨੰਬਰ ਹੈਗਾ ਐਚ ਆਰ ਨੰਬਰ। ਤੇ ਸੱਜਣ ਵੀਰ ਆਪਣਾ ਕੋਈ ਲੈਣੇ ਵਾਲਾ ਹੋਇਆ ਹਨਾ, ਪੂਰੀ ਧਾਕੜ ਕੰਮ ਹੈ, ਜਿਹੜੀ ਪਹਿਲੀ ਗੁੰਡਾ ਟੱਚ ਹੁੰਦੀ ਸੀ ਇਹ, ਮੈਂ ਗੁੰਡਾ ਟੱਚ ਪੂਰੀ ਸਕੋਰਪੀਓ ਹੈ ਹਨਾ। ਤੇ ਬਾਈ ਹਰਿਆਣੇ 'ਚ ਖੜੀ ਹੈ ਇਹ ਗੱਡੀ, ਜੀਂਦ ਸ਼ਹਿਰ ਹੈ। ਤੇ ਆਹ ਵਾਲੀ ਹੈ ਦੇਖੋ ਸਟਿੱਕਰਾਂ ਜਿਹੀ ਵਾਲੀ, ਮੈਨੂੰ ਹੁਣ ਨੌਲੇਜ ਨਹੀਂ ਇਹਦੀ ਵੀ ਹੈ ਕੀ ਕੁਛ ਹੈ। ਟਾਇਰ ਟੱਪੇ ਦੀ ਵਿੱਚੋਂ ਤੁਹਾਨੂੰ ਦਿਖਾ ਦਿੰਦੇ ਹਾਂ, ਟਾਕੀ ਤੂੰ ਦੇਖੀ, ਟਾਕੀ ਖੋਲ ਕੇ ਖੁੱਲਣੀ ਨਹੀਂ।
ਇੱਧਰੋਂ ਕਿੱਥੋਂ ਖੋਲ੍ਹਣਾ?
ਹਾਂ ਆ ਲਓ ਭਾਈ, ਮਾਰੋ ਨਿਗਾਹ, ਐ ਮੇਰਾ ਵਿੱਚੋਂ ਹਿਸਾਬ ਕਿਤਾਬ ਠੀਕ ਹੈ। ਬਾਕੀ ਆਪਣਾ ਫੋਨ ਕਰਕੇ ਤੁਸੀਂ ਕੰਟੈਕਟ ਨੰਬਰ ਆ ਜਿਹੜਾ ਆਪਣਾ ਪਤਾ ਕਰ ਲਓ।
ਆ ਲੈ, ਇੱਧਰੋਂ ਵੜ ਜਾ।
ਲਓ ਪਿਛਲੇ ਪਾਸੇ ਨੂੰ ਦੇਖ ਲਓ, ਦੇਖੋ ਮਾਰੋ ਨਿਗਾਹ, ਠੀਕ ਹੈ ਜੀ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਮਿਲਦੇ ਹਾਂ ਜੀ ਅਗਲੇ ਬਲੌਗ 'ਚ, ਡੈਕ ਕਰਾਂਗੇ ਫਿੱਟ ਆਪਾਂ ਅਗਲੇ ਬਲੌਗ ਦੇ ਵਿੱਚ ਬਾਈ ਬਿਗ ਬ੍ਰਦਰ ਵਾਲਿਆਂ ਦਾ। ਸੋ ਠੀਕ ਹੈ ਜੀ, ਮਿਹਰਬਾਨੀ, ਸਤਿ ਸ੍ਰੀ ਅਕਾਲ।